ਪੰਥ ਅਕਾਲੀ ਬੁੱਢਾ ਦਲ ਜਾਂ ਗੁਰੂ ਕੇ ਨਿਹੰਗ ਸਿੰਘ, ਇਹ ਕਿਸੇ ਆਮ ਸਾਧੂ ਦੀ ਕਮਾਈ ਕਰਕੇ ਚਲਾਈ ਹੋਈ ਸੰਪਰਦਾ ਨਹੀਂ। ਇਹ ਬੁੱਢਾ ਦਲ ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦਿਆਂ ਦੇ ਖੂਨ ਦੇ ਨਾਲ ਬਣਿਆ ਹੋਇਆ ਸ਼੍ਰੋਮਣੀ ਪੰਥ ਹੈ। ਸੰਪਰਦਾਵਾਂ ਮੁੱਕ ਸਕਦੀਆਂ, ਦੁਨੀਆ ਮੁੱਕ ਸਕਦੀ ਹੈ, ਚੇਤੇ ਰੱਖੋ, ਨਾ ਗੁਰੂ ਗੋਬਿੰਦ ਸਿੰਘ ਦੀ ਰਹਿਮਤ ਮੁੱਕੇਗੀ ਤੇ ਨਾ ਗੁਰੂ ਗੋਬਿੰਦ ਸਿੰਘ ਦੀ ਰਹਿਮਤਾਂ ਵਾਲਾ ਬੁੱਢਾ ਦਲ ਮੁੱਕ ਸਕਦਾ ਹੈ। ਕਿਉਂ? ਕਿਉਂਕਿ ਗੁਰੂ ਗੋਬਿੰਦ ਸਿੰਘ ਨੇ ਇਸ ਬੁੱਢਾ ਦਲ ਦੀਆਂ ਨੀਹਾਂ ਵਿੱਚ ਆਪਣੇ ਲਖਤੇ ਜਿਗਰਾਂ ਦਾ ਲਹੂ ਪਾਇਆ। ਬਹੁਤ ਤਸ਼ੱਦਦ ਝੱਲੇ ਨੇ ਬੁੱਢਾ ਦਲ ਨੇ। ਅੱਜ ਨਹੀਂ, ਸ਼੍ਰੋਮਣੀ ਕਮੇਟੀ ਬਣੀ ਉਸ ਸਮੇਂ ਵੀ ਬੁੱਢਾ ਦਲ ਨੇ ਲਾਹੌਰ ਦੇ ਵਿੱਚ ਜੇਲ੍ਹਾਂ ਕੱਟੀਆਂ, ਜਦੋਂ ਦਸਮ ਮਹਾਰਾਜ ਦੇ ਸਰੂਪਾਂ ਦੀ ਬੇਅਦਬੀਆਂ ਕੀਤੀਆਂ। ਪਰ ਜੇ ਕਿਸੇ ਨੇ ਡਟ ਕੇ ਦਸਮ ਮਹਾਰਾਜ ਦੀ ਬਾਣੀ ਦੇ ਉੱਤੇ ਪਹਿਰਾ ਦਿੱਤਾ ਹੈ, ਤੇ ਮੈਂ ਮਾਣ ਨਾਲ ਕਹਿ ਸਕਦਾ, ਮੈਂ ਜਿਸ ਘਰ ਦੇ ਵਿੱਚ ਝਾੜੂ ਬਰਦਾਰ ਬਣਿਆ, ਉਸ ਬੁੱਢਾ ਦਲ ਨੇ ਦਿੱਤਾ ਹੈ। ਜਿੱਦਣ ਮੈਂ ਪਹਿਲੇ ਦਿਨ ਸਿੰਘ ਸਾਹਿਬ ਜਥੇਦਾਰ ਬਾਬਾ ਬਲਬੀਰ ਸਿੰਘ ਜੀ 96 ਕਰੋੜੀ ਉਹਨਾਂ ਨੂੰ ਮਿਲਿਆ, ਮੈਂ ਫਤਿਹ ਬੁਲਾਈ ਤੇ ਮਹਾਂਪੁਰਸ਼ਾਂ ਨੇ ਇੱਕੋ ਹੀ ਬਚਨ ਕੀਤਾ ਸੀ। ਇਹ ਨਹੀਂ ਕਿਹਾ ਵੀ ਮੇਰੇ ਕੋਲ ਆਇਆ ਕਰ, ਇਹ ਵੀ ਨਹੀਂ ਸੀ ਕਿਹਾ ਕਿ ਮੇਰੇ ਨਾਲ ਜੁੜਿਆ ਕਰ। ਹਰ ਸਾਧੂ ਸੰਤ ਆਪਣੇ ਨਾਲ ਸੰਗਤ ਵੀ ਜੋੜਦੇ ਨੇ, ਸਾਰਿਆਂ ਦੇ ਚਰਨਾਂ ਤੇ ਸਿਰ ਧਰ ਕੇ ਨਮਸਕਾਰ ਹੈ। ਪਰ ਸੱਚਮੁੱਚ ਕਦੇ ਇਸ ਗੱਦੀ ਤੇ ਅਕਾਲੀ ਬਾਬਾ ਫੂਲਾ ਸਿੰਘ ਬੈਠੇ ਸੀ ਤੇ ਉਹਨਾਂ ਨੇ ਕਿਹਾ ਸੀ, ਜਿਹੜਾ ਇਸ ਦਲ ਵਿੱਚ ਆਵੇ ਉਹ ਕਿਸੇ ਬੰਦੇ ਨਾਲ ਕਦੇ ਨਾ ਜੁੜੇ, ਕਿਉਂਕਿ ਇਸ ਦਲ ਵਿੱਚ ਆਉਣ ਵਾਲਾ ਸਿੱਧਾ ਗੁਰੂ ਗੋਬਿੰਦ ਸਿੰਘ ਦੇ ਨਾਲ ਜੁੜਦਾ ਹੈ। ਤੋ ਇਸ ਕਰਕੇ ਗੁਰੂ ਗੋਬਿੰਦ ਸਿੰਘ ਨਾਲ ਜੁੜਨ ਵਾਸਤੇ ਹੀ ਮੈਂ ਆਪ ਸੰਗਤਾਂ ਦੇ ਚਰਨਾਂ 'ਚ ਬੇਨਤੀ ਕਰਦਾ, ਵੱਧ ਤੋਂ ਵੱਧ ਜਾਪ ਸਾਹਿਬ ਕਰੋ, ਵੱਧ ਤੋਂ ਵੱਧ ਗੁਰੂ ਗੋਬਿੰਦ ਸਿੰਘ ਦਾ ਨਾਮ ਲਓ, ਜਿੱਥੇ ਮਰਜ਼ੀ ਚਲੇ ਜਾਓ, ਗੁਰੂ ਗੋਬਿੰਦ ਸਿੰਘ ਵਰਗਾ ਗੁਰੂ ਨਹੀਂ ਮਿਲਣਾ। ਮੈਂ ਕੱਲ੍ਹ ਵੀ ਕਿਹਾ ਸੀ, ਪਿਆਰ ਦੀ ਵਿਆਖਿਆ ਕਰਨ ਵਾਸਤੇ ਮਾਂ ਤੇ ਪੁੱਤਰ ਦਾ ਰਿਸ਼ਤਾ ਦੱਸਿਆ ਜਾਂਦਾ ਹੈ ਕਿ ਮਾਂ ਦੀ ਮਮਤਾ ਏਡੀ ਮਹਾਨ ਹੈ, ਪਰ ਯਾਦ ਰੱਖੋ, ਕਰੋੜਾਂ ਮਾਵਾਂ ਦੀ ਮਮਤਾ ਵੀ ਇਕੱਠੀ ਕਰ ਦਿੱਤੀ ਜਾਵੇ ਤੇ ਗੁਰੂ ਗੋਬਿੰਦ ਸਿੰਘ ਦੀ ਮਮਤਾ ਦੀ ਬਰਾਬਰੀ ਕਰੋੜਾਂ ਮਾਵਾਂ ਦਾ ਪਿਆਰ ਵੀ ਨਹੀਂ ਕਰ ਸਕਦਾ।
ਸਤਿ ਸ੍ਰੀ ਅਕਾਲ।
ਤੇ ਅੱਜ ਗੁਰੂ ਗ੍ਰੰਥ ਸਾਹਿਬ ਤੇ ਖਾਲਸਾ ਪੰਥ ਤੇ ਸੰਤਾਂ ਮਹਾਂਪੁਰਸ਼ਾਂ ਦੀ ਹਜ਼ੂਰੀ ਵਿੱਚ ਮੈਂ ਇੱਕ ਬੇਨਤੀ ਕਰਦਾ, ਉਹ ਦਿਨ ਦੂਰ ਨਹੀਂ ਹੋਵੇਗਾ, ਕਲਯੁਗ ਵਰਤ ਰਿਹਾ ਹੈ, ਪਰ ਐਸਾ ਸਮਾਂ ਵੀ ਆਵੇਗਾ, ਐਸਾ ਦੁਨੀਆ ਦੇ ਉੱਪਰ ਕੋਈ ਕੋਨਾ ਨਹੀਂ ਰਵੇਗਾ, ਧਰਤੀ ਦਾ ਐਸਾ ਕੋਈ ਵੀ ਕੋਨਾ ਨਹੀਂ ਰਵੇਗਾ ਜਿਸ ਕੋਨੇ ਦੇ ਉੱਤੇ ਗੋਬਿੰਦ ਦਾ ਨਾਮ ਨਾ ਗੂੰਜਿਆ ਕਰੇ। ਧਰਤੀ ਦਾ ਕੋਨਾ ਕੋਨਾ ਗੋਬਿੰਦ ਗੋਬਿੰਦ ਕਰੇਗਾ। ਸੋ ਇਸ ਮਿਸ਼ਨ ਵਿੱਚ ਤੁਸਾਂ ਸਾਰਿਆਂ ਨੇ ਦਲਾਂ ਪੰਥਾਂ ਦੇ ਉੱਤੇ ਸ਼ਰਧਾ ਭਾਵਨਾ ਰੱਖ ਕੇ ਬੁੱਢਾ ਦਲ ਦੇ ਸਮਰਪਿਤ ਹੋ ਕਰਕੇ ਗੁਰੂ ਗੋਬਿੰਦ ਸਿੰਘ ਦੇ ਪਿਆਰ ਦੇ ਵਿੱਚ ਸਾਰਿਆਂ ਨੇ ਜਾਪ ਸਾਹਿਬ ਕਰਨਾ ਹੈ। ਤੇ ਇਸ ਕਰਕੇ ਆਏ ਸਾਰੇ ਸੰਤਾਂ ਮਹਾਂਪੁਰਸ਼ਾਂ ਦਾ ਅਤੇ ਵਿਸ਼ੇਸ਼ ਕਰਕੇ ਸਿੰਘ ਸਾਹਿਬ ਜਥੇਦਾਰ ਬਾਬਾ ਬਲਬੀਰ ਸਿੰਘ ਜੀ 96 ਕਰੋੜੀ, ਜਥੇਦਾਰ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਅਤੇ ਸਿੰਘ ਸਾਹਿਬ ਸੰਤ ਬਾਬਾ ਕੁਲਵੰਤ ਸਿੰਘ ਜੀ ਮਹਾਪੁਰਸ਼ ਬ੍ਰਹਮ ਸਰੂਪ, ਜਿਨ੍ਹਾਂ ਨੇ ਕਿਰਪਾ ਕੀਤੀ, ਸਿੰਘ ਸਾਹਿਬ ਅਵਤਾਰ ਸਿੰਘ ਜੀ ਸੀਤਲ, ਉੱਥੇ ਮੇਰੇ ਵੀਰ ਭਾਈ ਇੰਦਰਪਾਲ ਸਿੰਘ ਫੌਜੀ, ਰਿੱਕੀ ਵੀਰ, ਇਹਨਾਂ ਨੂੰ ਭੇਜਿਆ ਤੇ ਨਾਲ ਤਖਤ ਸਾਹਿਬ ਦੇ ਨਿਸ਼ਾਨ ਸਾਹਿਬਾਂ ਦੇ ਵਸਤਰ ਲੈ ਕੇ ਆਏ ਅਤੇ ਆਪ ਜੀ ਨੇ ਸਿੰਘ ਸਾਹਿਬ ਜੀ ਦਾ ਸਨਮਾਨ ਵੇਖਿਆ, ਉਹ ਤਖਤ ਸਾਹਿਬ ਤੋਂ ਚੋਲਾ ਲੈ ਕਰਕੇ ਆਏ, ਸਿੰਘ ਸਾਹਿਬ ਦਾ ਸਨਮਾਨ ਕੀਤਾ। ਹਜੂਰ ਸਾਹਿਬ ਦੇ ਕੱਲੇ ਕੱਲੇ ਸੇਵਕ ਦਾ ਸਿੰਘ ਸਾਹਿਬ ਦਾ ਧੰਨਵਾਦ। ਅਤੇ ਸ਼੍ਰੀਮਾਨ ਸੰਤ ਬਾਬਾ ਵਿਰਸਾ ਸਿੰਘ ਜੀ ਗੋਬਿੰਦ ਸਦਨ ਵਾਲੇ, ਜਿਨ੍ਹਾਂ ਦੀ ਸੰਗਤ ਆਈ ਹੈ। ਠੀਕ ਹੈ, ਸਮਾਂ ਆਉਂਦਾ ਹੈ, ਹਰ ਇੱਕ ਦਾ ਇੱਕ ਸਮਾਂ ਹੈ, ਜਾਣ ਤੋਂ ਬਾਅਦ ਕਈ ਵਾਰ ਪਰਦੇ ਵੀ ਪਾਏ ਜਾਂਦੇ, ਪਰ ਇੱਕ ਗੱਲ ਬੜੀ ਅਚੰਭੇ ਵਾਲੀ ਹੈ ਕਿ ਬਾਬਾ ਵਿਰਸਾ ਸਿੰਘ ਜੀ ਵੀ ਉਹ ਤਾਕਤ ਹੋਏ ਆ ਜਿਹੜੇ ਜੇ ਇਹ ਕਹੀਏ ਵੀ ਸਿੱਖ ਸੰਤਾਂ ਦੇ ਵਿੱਚੋਂ ਉਹ ਇੱਕ ਪਹਿਲੇ ਸੰਤੀ ਹੋਏ ਨੇ ਜਿਨ੍ਹਾਂ ਨੇ ਰਸ਼ੀਆ ਦੀ ਪਾਰਲੀਮੈਂਟ ਵਿੱਚ ਬੈਠ ਕਰਕੇ ਰਸ਼ੀਆ ਦੀ ਸਾਰੀ ਦੀ ਸਾਰੀ ਮਿਨਿਸਟਰੀ ਨੂੰ ਜਾਪ ਸਾਹਿਬ ਕਰਵਾਇਆ ਸੀ। ਸੋ ਉਹ ਵੀ ਬੜੀ ਕਮਾਈ ਵਾਲੇ ਮਹਾਂਪੁਰਸ਼ ਸਨ, ਉਹਨਾਂ ਦਾ ਵੀ ਸੰਗਤਾਂ ਦਾ ਧੰਨਵਾਦ। ਬਾਬਾ ਸੰਦੀਪ ਸਿੰਘ ਜੀ ਸਫੀਦੋਂ ਵਾਲੇ ਪਹੁੰਚੇ ਨੇ, ਸਭਨਾਂ ਦਾ ਧੰਨਵਾਦ।